ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਿਸ਼ੇਸ਼। ਇਸ ਵਕਤ ਮੌਜੂਦ ਹਾਂ Ludhiana PAU ground ਦੇ ਵਿੱਚ, ਜਿੱਥੇ ਕਿ LRGMA ਦੇ ਵੱਲੋਂ ਇਤਿਹਾਸ ਰਚ ਦਿੱਤਾ ਗਿਆ ਹੈ। ਤੀਜਾ ਦਿਨ ਹੋ ਗਿਆ ਹੈ, ਜਿਹੜਾ ਵਿਜ਼ਟਰ ਹਲੇ ਵੀ ਜਿਹੜਾ ਪਹੁੰਚਦਾ ਪਿਆ ਨਜ਼ਰ ਆ ਰਿਹਾ। ਇੱਥੇ ਫਿਲਹਾਲ ਮੌਜੂਦ ਹਾਂ waabbi saabbi ਦੇ ਸਟੋਰ ਦੇ ਉੱਤੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕੀ ਕੁਝ ਬਣਾਉਂਦੇ ਨੇ ਤੇ ਵੱਖ-ਵੱਖ ਸਟੋਰ ਦੇ ਉੱਤੇ ਵੀ ਲਿਜਾ ਕੇ ਤੁਹਾਨੂੰ ਜਿਵੇਂ ਵਿਜ਼ਿਟ ਕਰਾਇਆ। ਫਿਲਹਾਲ live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਵਿੰਟਰ ਫੇਅਰ ਜਿਹੜੀ ਇੱਥੇ ਲੱਗੀ ਹੋਈ ਨਜ਼ਰ ਆ ਰਹੀ ਹੈ। ਹਰੇਕ ਚੀਜ਼ ਜਿਹੜੀ ਇੱਥੇ ਚੈੱਕ ਕਰਵਾਈ ਜਾ ਰਹੀ ਹੈ। ਵਿਜ਼ਟਰ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਦੇਖਦੇ ਆ। ਸਰ, ਕੀ ਨਾਮ ਹੈ?
मेरा नाम राकेश।
सर, कैसे देखते हो, फेयर लगी है, आप जैसे भाइयों को कैसा बेनिफिट मिलता है?
बहुत अच्छा लग रहा है, एक ही प्लेटफॉर्म पे मतलब हर तरह की वैरायटी मिल जाती है।
जी।
तो ज़्यादा भटकना नहीं पड़ता।
जी।
बहुत अच्छा इंतजाम है यहाँ का।
जी।
और ये पार्टी बहुत अच्छी है, इनके बहुत अच्छे आइटम है।
जी, waabbi saabbi के।
हाँ, waabbi saabbi के।
जी, ऐसा कहने से डिस्काउंट नहीं देते जल्दी ये?
हाँ जी।
<laughs>
नहीं नहीं, जो चीज़ है मैं तो वही बता रहा हूँ।
ओके।
हाँ, डिस्काउंट तो जो मिलना वो तो मिल ही जाना है, होलसेलर को जो मिल ही जाता है।
जी, मतलब कैसा देखते हो इस बार ट्रेंड सेट क्या रहने वाला है, क्योंकि लेडीज बहुत
लेडीज का ये वेलवेट का ट्रेंड तो है ही, वेलवेट का ट्रेंड चल रहा है, कराची का चल रहा है और फैब्रिक जो है डैफोडिल हो गया, वुलन में चल रहा है, अच्छा चल रहा है।
जी। तो ऐसी एग्जीबिशन से आप जैसे भाइयों को कितना बेनिफिट मिल रहा है?
एक ही जगह से सारी हो जाती है, जैसे सेम डे सारे आर्टिकल सेलेक्ट कर लेते हैं, उसके बाद फिर डिस्पैच हो जाता है।
जी, तो ओवरऑल इनके ये माल बढ़िया बना हुआ है।
बहुत बढ़िया बना हुआ है।
Thank you sir, thank you.
Okay.
So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਕਰਾਂਗੇ waabbi saabbi ਦੇ ਓਨਰ ਦੇ ਨਾਲ ਵੀ ਕੀ ਕੀ ਕੁਝ ਲੈ ਕੇ ਆਏ। ਸਰ, ਕੀ ਨਾਮ ਹੈ?
ਮੇਰਾ ਨਾਮ ਸੁਖਰਾਜ ਕਥੂਰੀਆ ਹੈ।
ਜੀ।
ਤੇ 3 ਸਾਲ ਪੁਰਾਣਾ ਬ੍ਰਾਂਡ ਹੈ ਤੇ ਇਸ ਸਾਲ ਆਪਾਂ ਫਸਟ ਟਾਈਮ ਇੱਧਰ LRGMA ਵਿੱਚ ਐਗਜ਼ੀਬਿਸ਼ਨ ਲਗਾਈ ਹੈ।
ਜੀ, ਕਿਸ ਤਰ੍ਹਾਂ ਦਾ ਦੇਖਦੇ ਹੋ?
ਰਿਸਪੌਂਸ ਅੱਛਾ ਹੈ, ਆਲ ਓਵਰ ਇੰਡੀਆ ਬਹੁਤ ਆ ਰਹੇ ਹੈ, ਕਸਟਮਰ ਆ ਰਹੇ ਹੈ ਤੇ ਅੱਛਾ ਫੁੱਟਫਾਲ ਹੈ ਇੱਧਰ। ਤੇ ਫਸਟ ਟਾਈਮ ਹੀ ਇਸ ਲੈਵਲ ਦੀ ਐਗਜ਼ੀਬਿਸ਼ਨ ਮੈਨੂੰ ਲੱਗਦਾ ਹੈ ਇਸ ਮਤਲਬ ਲੁਧਿਆਣਾ ਸ਼ਹਿਰ 'ਚ ਹੋਈ ਹੈ, ਜੋ ਬਹੁਤ ਮੱਚ ਨੀਡਡ ਸੀਗੀ, ਕਿਉਂਕਿ ਲੁਧਿਆਣਾ ਸਭ ਤੋਂ ਵੱਡਾ ਹੌਜ਼ਰੀ ਦਾ ਸੈਕਟਰ ਹੈਗਾ ਹੈ। ਤੇ ਇਸ ਲੈਵਲ ਦੀ ਐਗਜ਼ੀਬਿਸ਼ਨ ਬਹੁਤ, I think manufacturing factories ਨੂੰ ਬਹੁਤ ਵੱਡਾ ਬੂਸਟ ਦੇ ਰਿਹਾ ਜੀ।
ਸੋ ਦੇਖਿਆ ਜਾਂਦਾ ਪਹਿਲਾਂ ਕੰਜਸਟਡ ਹੋਟਲਾਂ ਦੇ ਵਿੱਚ ਲੋਕੀ ਕਈ ਵਾਰੀ ਇਤਰਾਜ਼ ਵੀ ਕਰਦੇ ਸੀ ਕਿ ਅਗਲਾ ਉੱਪਰ ਜਾਊਗਾ, ਨੀਚੇ ਜਾਊਗਾ।
ਨਹੀਂ ਨਹੀਂ, ਆਪਾਂ ਹੋਟਲਸ ਵਾਲੇ ਵੀ ਲਗਾਉਂਦੇ ਆ, ਉਹ ਆਪਣੀ ਜਗ੍ਹਾ ਹੈ, ਉਹ ਵੀ ਬਹੁਤ ਅੱਛੀ ਐਗਜ਼ੀਬਿਸ਼ਨਸ ਹੈਗੀ ਹੈ ਤੇ ਇਹ ਥੋੜਾ ਡਿਫਰੈਂਟ ਹੈ, ਤਾਂ ਇਹਨਾਂ ਨੇ ਸਾਨੂੰ ਮਤਲਬ ਥੋੜਾ ਡਿਫਰੈਂਟ ਪਲੇਟਫਾਰਮ ਦਿੱਤਾ ਹੈ। ਇੱਧਰ ਅਲੱਗ ਕਸਟਮਰ ਹੈ, ਉੱਧਰ ਅਲੱਗ ਕਸਟਮਰ ਸੀਗਾ, ਬਟ ਬਹੁਤ ਅੱਛਾ ਰਿਸਪੌਂਸ ਇੱਧਰ ਵੀ ਸਾਨੂੰ ਬਹੁਤ ਅੱਛਾ।
ਸੋ waabbi saabbi ਦੇ ਵਿੱਚ ਆਪਾਂ ਕੀ ਕੁਝ ਬਣਾਇਆ?
Waabbi saabbi 'ਚ ਆਪਾਂ ਕੁਰਤੀ ਸੈਟਸ ਬਣਾ ਰਹੇ ਹਾਂ, ਕੋਰਡ ਸੈਟਸ ਬਣਾ ਰਹੇ ਹਾਂ, ਡਰੈਸਸ ਬਣਾ ਰਹੇ ਹਾਂ।
ਜੀ।
ਤੇ ਇਹ ਚੀਜ਼ਾਂ ਸਾਡੇ ਵਿੰਟਰਸ ਦੀ ਕਲੈਕਸ਼ਨ ਹੈ ਸਾਰੀ।
ਸੋ ਕੀ ਲੱਗਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਟ੍ਰੈਂਡ ਰਹੇਗਾ ਇਸ ਵਾਰੀ? ਅਗਰ ਵਿੰਟਰ ਦੀ ਗੱਲ ਕਰੀਏ, ਲੇਡੀਜ਼ ਨੂੰ ਖੁਸ਼ ਕਰਨਾ ਬਹੁਤ ਮੁਸ਼ਕਿਲ ਹੁੰਦਾ, ਤੁਸੀਂ ਉਹੀ ਚੁਣਿਆ ਹੈ, ਟਾਸਕ ਵੀ ਲੱਗਦਾ ਹੋਣਾ, ਕਿਸ ਤਰ੍ਹਾਂ ਦੀ ਮਿਹਨਤ?
ਨਹੀਂ, ਇੱਕ ਇਹ ਸਾਡੇ ਲਈ ਟਾਸਕ ਹੈ, ਸਾਨੂੰ ਇਹ ਚੀਜ਼ ਮੋਟੀਵੇਟ ਵੀ ਕਰਦੀ ਹੈ ਕਿਉਂਕਿ ਡਿਜ਼ਾਈਨਰ ਆਈਟਮ ਹੈ, ਹਰ ਸਾਲ ਸਾਨੂੰ ਕੁਛ ਨਾ ਕੁਛ ਨਵਾਂ ਪੇਸ਼ ਕਰਨਾ ਪੈਂਦਾ ਹੈ।
ਜੀ।
ਤਾਂ ਜਿਸ ਕਾਰਨ ਸਾਡੀ ਡਿਜ਼ਾਈਨਿੰਗ ਟੀਮ ਸਾਨੂੰ ਹਮੇਸ਼ਾ ਅਪ ਟੂ ਡੇਟ ਰਹਿਣਾ ਪੈਂਦਾ ਹੈ।
ਤੇ ਆਪਾਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਜੋ ਬਣਾਈਏ, ਹਰ ਸਾਲ ਆਪਾਂ ਕੁਛ ਨਾ ਕੁਛ ਨਇਆ ਹੀ ਪੇਸ਼ ਕਰੀਏ ਆਪਣੇ ਕਸਟਮਰਸ ਨੂੰ।
ਓਵਰਆਲ ਰਿਸਪੌਂਸ ਦੀ ਗੱਲ ਕਰੀਏ ਤਾਂ ਕਿਸ
ਓਵਰਆਲ ਰਿਸਪੌਂਸ ਬਹੁਤ ਵਧੀਆ ਰਿਹਾ। ਸਾਡੇ ਆਰਟੀਕਲਸ ਬਹੁਤ ਲਾਈਕ ਹੋ ਰਹੇ ਹੈ ਤੇ ਬਹੁਤ ਨਵੇਂ ਕਸਟਮਰਸ ਸਾਡੇ ਕੋਲ ਜੁੜੇ ਹੈ ਤੇ ਦੂਰ ਦੂਰ ਤੋਂ, ਅਫਗਾਨਿਸਤਾਨ ਤੋਂ, ਨੇਪਾਲ ਤੋਂ, ਹਰ ਜਗ੍ਹਾ ਤੋਂ ਕਸਟਮਰ ਸਾਡੇ ਕੋਲ ਆ ਰਹੇ ਹੈ ਤੇ ਬਹੁਤ ਅੱਛਾ ਸਾਨੂੰ ਹਰ ਜਗ੍ਹਾ ਰਿਸਪੌਂਸ ਮਿਲ ਰਿਹਾ ਤੇ ਹੋਪਫੁਲੀ ਸਾਨੂੰ ਮਤਲਬ ਇਸ ਪਲੇਟਫਾਰਮ ਦੇ ਦੁਆਰਾ ਬਹੁਤ ਮਤਲਬ ਨਵੇਂ ਕਸਟਮਰਸ ਨਾਲ ਜੁੜਨ ਦਾ ਮੌਕਾ ਮਿਲੇ।
ਪ੍ਰੀ ਵਿੰਟਰ ਵੀ ਬਣਾਉਂਦੇ ਜਾਂ
ਸਾਡਾ ਪ੍ਰੀ ਵਿੰਟਰ ਤੇ ਵਿੰਟਰ ਸਟਫ ਦੋਨੋਂ ਹੁੰਦਾ।
ਦੋਨੇ।
ਜੀ ਜੀ, thank you.
So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ waabbi saabbi ਦੇ ਸਟੋਰ ਤੋਂ। ਕਿਸ ਤਰ੍ਹਾਂ ਦੇਖ ਸਕਦੇ ਹੋ, ਹਰੇਕ ਆਰਟੀਕਲ ਦੀ ਪੂਰੀ R&D ਕੀਤੀ ਜਾ ਰਹੀ ਹੈ, ਕੱਪੜਾ ਪਤਾ ਕੀਤਾ ਜਾ ਰਿਹਾ ਹੈ, ਡਿਜ਼ਾਈਨਿੰਗ ਚੈੱਕ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਜਿਹੜਾ ਕਿ ਇੱਥੇ ਬੁਕਿੰਗ ਕੀਤੀ ਜਾਂਦੀ ਹੈ। ਫਿਲਹਾਲ ਹੋਰ ਵੀ ਸਟੋਰ ਤੇ ਜਾ ਕੇ live ਕਰਾਉਂਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।